ਦੇਖਿਓ ਜੀ ਦੂਧੇ ਕਾ ਵਾਪਰੇ ਹਾਸਤਾ ਮੈਂ ਤੇ ਇੱਥੇ ਨਹੀਂ ਸੀਗਾ ਇਹ ਕੋਈ ਨੰਗਲ ਪਿੰਡ ਜਿੱਥੇ ਹੋਇਆ ਕੁਪਟਾਕਿਆਂ ਦਾ ਕੰਮ ਚਲਾਉਂਦੇ ਸੀ ਉਹਦੇ ਵਿੱਚ ਇਹ ਹਾਸਤਾ ਹੋਇਆ ਕੁਝ ਬੱਚੇ ਜਾਂਦੀਆਂ ਜਾਨਾਂ ਚਲੇ ਗਈਆਂ ਕੁਝ ਇੱਕ ਬੱਚਾ ਉਹਦੇ ਵਿੱਚ ਹੈਗਾ ਅਲਾਜਦੀਨ ਹੈ ਅਸੀਂ ਪ੍ਰਸ਼ਾਸਨ ਦੇ ਗਾੜੀ ਵੀ ਉਹ ਜ਼ੋਰ ਕਰਦੇ ਆ ਕਿ ਦੋਸ਼ੀ ਜਿਹੜੇ ਹੈਗੇ ਉਹਨਾਂ ਨੂੰ ਫੜ ਕੇ ਹੰਦਿਆ ਦੇਣਾ ਚਾਹੀਦਾ ਬਾਕੀ ਨੂੰ ਸਾਥ ਲੈਣਾ ਚਾਹੀਦਾ ਤੇ ਜੀ ਗੱਲ ਹੈ ਕਿ ਪਰਿਵਾਰ ਸਾਰਾ ਇੱਕ ਹੈ ਸਾਰੇ ਚਾਚੇ ਤਾਏ ਦੇ ਇੱਕ ਦੂਜੇ ਦੇ ਹੀ ਭੈਣ ਭਰਾ ਨੇ ਸਾਰੇ ਇਕੱਠੇ ਨੇ ਠੀਕ ਹੈ ਤੇ ਅੱਜ ਇਹ ਸਾਡਾ ਜਿਹੜਾ ਹੈਗਾ ਕਿ ਅਸੀਂ ਸਾਡੀ ਹਮੇਸ਼ਾ ਇਹ ਕੋਸ਼ਿਸ਼ ਰਹੀ ਹੈ ਔਰ ਮੈਂ ਸਾਰੇ ਪਿੰਡ ਦਾ ਵੀ ਬੜਾ ਧੰਨਵਾਦੀ ਹਾਂ ਕਿ ਸਾਡੇ ਸਾਰੇ ਨਗਰ ਨੇ ਦੋਵਾਂ ਨਗਰਾਂ ਨੇ ਇਹਨਾਂ ਸਹਿਯੋਗ ਦਿੱਤਾ ਹੈ ਕਿ ਜਿੰਨੀ ਹیثیت ਦੇ ਮੁਤਾਬਕ ਆਪਣੀ ਇਸ ਦੁਖਾਨ ਦੇ ਵਿੱਚ ਹਿੱਸਾ ਪਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਸਾਡੇ ਪਿੰਡ ਦੀਆਂ ਨੰਨੀਆਂ ਨੰਨੀਆਂ ਜਾਨਾਂ ਆ ਇਹ ਬਚ ਕੇ ਅਸੀਂ ਹੁਣ ਵੀ ਮੈਂ ਇਹ ਅਰਦਾਸ ਕਰਦਾ ਹੁਣ ਪਰਮਾਤਮਾ ਗੜੀਓ ਵਾਹਿਗੁਰੂ ਜੀ ਤੇ ਪਾਚਾ ਕਿ ਵਾਹਿਗੁਰੂ ਜਿਹੜਾ ਇੱਕ ਵੀ ਬੱਚਾ ਹੈਗਾ ਬੱਚਿਆ ਉਹਨੂੰ ਤੰਦਰੁਸਤੀ ਆਵੇ ਉਹਨੂੰ ਲੰਮੀ ਆਜੀਵ ਬਖਸ਼ ਉਹ ਅੱਜ ਇਸ ਵੇੜੇ ਦੇ ਵਿੱਚ ਆ ਕੇ ਮੇਰੇ ਪਿੰਡ ਦੇ ਵੇੜੇ ਦੇ ਵਿੱਚ ਆਣ ਕੇ ਇੰਨਾਂ ਗਲੀਆਂ 'ਚ ਖੇਡੇ ਤਾਂ ਸਾਡੇ ਮਨ ਨੂੰ ਕੁਝ ਨਾ ਕੁਝ ਸ਼ਾਂਤੀ ਮਿਲ ਸਕਦੀ। ਟੋਟਲ ਪਰਸਨ ਕਿੰਨੇ ਜੀ ਚਲੇਗੇ? ਇਹ ਸੀ ਕੋ ਟੋਟਲ 5 ਮੈਂਬਰ ਜਿਹੜੇ ਸਾਡੇ ਪਿੰਡ ਦੇ ਸੀ। ਜਿਹੜੇ ਮਾਲਕ ਸੀਗੇ ਫੈਕਟਰੀ ਤੋਂ ਹਾਂਜੀ ਮਾਲਕ ਕਿੱਥੋਂ ਦੇ ਰਹਿਣ ਵਾਲੇ ਸੀਗੇ? ਮਾਲਕ ਇਥੋਂ ਦੇ ਪਿੰਡ ਦੇ ਹੀ ਆ ਜੀ। ਕੀ ਲੱਗਦਾ ਹੈ ਕਿ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਨਾ? ਹਾਂਜੀ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ ਉਹ ਦਾ ਮੰਨ ਕਰੋ। ਪੁਲਿਸ ਵੱਲੋਂ ਐਫ ਆਈ ਆਰ ਤਾਂ ਲੌਂਚ ਤਰ੍ਹਾਂ ਦਾ ਕੋਈ ਨਹੀਂ ਕਰ ਲਿਆ। ਹਾਂਜੀ ਪੁਲਿਸ ਵੱਲੋਂ ਐਫਆਈਆਰ ਲਾਚ ਹੋਈ ਆ ਜਿਹੜੀ ਐਫਆਈਆਰ ਲਾਚ ਹੋਈ ਆ ਕੋਈ ਮੈਨੂੰ ਪਤਾ ਨਹੀਂ ਹੁਣ ਇਹ ਨਹੀਂ ਪਤਾ ਕਿ ਇਸ ਚੀਜ਼ ਦਾ ਕਲੀਅਰ ਨਹੀਂਗਾ ਕੋਈ ਪਤਾ ਕਿ ਕਿਹੜਾ ਬੰਦਾ ਪਟਾਕਿਆਂ ਦਾ ਕੰਮ ਕਰਦਾ ਹੈ ਬਾਲਸੋਂ ਹੁੰਦੀ ਸੀਗਾ ਠੀਕ ਹੈ ਜਿਹੜੀ ਉਹ ਇੱਕ ਮਿੰਟ ਕੋਲੋ ਜਿਹੜੀ ਲੇਡੀਜ਼ ਇੱਕ ਉੱਥੇ ਸੀ ਜਿਹਦੇ ਘਰ ਚ ਹੋ ਰਿਹਾ ਸੀ ਕੋਈ ਹੈ ਤੇ ਅਨਲੀਗਲ ਸੀ ਮੈਂ ਨਹੀਂ ਕਹਿੰਦਾ ਜੇ ਉਸ ਲੇਡੀ ਦਾ ਵੀ ਹੈ ਕਿ ਜਿੰਨਾ ਚਿਰ ਆਪਾਂ ਲਾਇਸੈਂਸ ਨਹੀਂ ਲਿਆ ਕੁਝ ਨਹੀਂ ਹੈਗਾ ਕੁਝ ਨਹੀਂ ਹੈਗਾ ਤੋ ਉਥੇ ਇਜਾਜ਼ਤ ਕਿ ਨਹੀਂ ਦਿੱਤੀ ਆ ਇਹ ਤੇ ਬਣਦਾ ਇਹ ਤੇ ਪ੍ਰਸ਼ਾਸਨ ਦਾ ਕੰਮ ਵੇਖਣਾ ਹੈ ਕੀ ਹੈ ਕੀ ਨਹੀਂ ਪਰ ਮੈਂ ਇਹ ਕਹਿੰਦਾ ਕਿ ਜਿਨ੍ਹਾਂ ਦੇ ਹੋਇਆ ਵਾ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਤੁਸੀਂ ਐਜ਼ ਅ ਸਰਪੰਚ ਵਜੋਂ ਜਿਹੜੀ ਆ ਪਰਿਵਾਰ ਦੀ ਮਦਦ ਕਰ ਰਹੇ ਹੋ ਕਥੀ ਦੋਸ਼ੀਆਂ ਨੂੰ ਲੱੱਭੜ ਦੀ ਭਾਲ ਨਹੀਂ ਕਰ ਰਹੇ ਹੋ ਜਿੰਨੇ ਕਿਤੇ ਜਿਹੜੇ ਆ ਮੌਜੂਦਾ ਹੋ ਜਾਣ ਤਾਂ ਉਹਨਾਂ ਨੂੰ ਇਨਸਾਫ ਜਿਹੜਾ ਮਿਲ ਸਕਦਾ ਲੇਖੋ ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ ਅਸੀਂ ਉਹਨਾਂ ਦੇ ਪਰਿਵਾਰਾਂ ਨੂੰ ਵੀ ਕਹਿ ਰਹੇ ਹਾਂ ਜਿਹੜੇ ਉਹਦੇ ਬਾਇਆ ਗਿਆ ਵੀ ਆਣ ਕੇ ਜਿੱਥੇ ਹੈਗੇ ਸਾਹਮਣੇ ਆਓ ਇਹਨਾਂ ਦੀ ਮਦਦ ਕਰੋ ਜਿੰਨੇ ਜੋਗੇ ਹੈਗੇ ਉਹਨਾਂ ਦੀ ਮਤ ਕਰੋ ਤੇ ਇੱਕੋ ਤੇ ਪਰਿਵਾਰ ਆ ਆਪੇ ਆਪਣਾ ਪੇਸ਼ ਵੀ ਹੋਣ ਕੇ